ਕਿਸਾਨੀ ਅੰਦੋਲਨ ਨੂੰ ਲੈ ਕੇ ਜਿਹੜਾ ਅੱਜ Hoshiarpur ਜਿਹੜਾ ਮੁਕੰਮਲ ਤੌਰ ਤੇ ਬੰਦ ਕੀਤਾ ਗਿਆ ਔਰ ਕਿਸਾਨੀ ਅੰਦੋਲਨ ਨੂੰ ਜਿਹੜਾ ਮਾ- ਪੂਰੀ ਜਿਹੜੀ ਮਾਰਕੀਟ ਆ ਜਿਹੜੀ ਹੈ ਘੰਟਾ ਘਰ ਅ, ਨਜ਼ਦੀਕ ਜਿਹੜਾ ਬੱਸ ਸਟੈਂਡ ਦੀਆਂ ਜਿਹੜੀਆਂ ਤੁਸੀਂ ਤਸਵੀਰਾਂ ਦੇਖ ਰਹੇ ਹੋ, ਜਿਹੜੀ ਮਾਰਕੀਟ ਪੂਰੀ ਜਿਹੜੀ ਆ ਕਿਸਾਨੀ ਅੰਦੋਲਨ ਨੂੰ ਲੈ ਕੇ ਬੰਦ ਕੀਤੀ ਗਈ ਹੈ। ਔਰ Hoshiarpur ਦੀਆਂ ਤੁਹਾਨੂੰ ਅਸੀਂ ਤਸਵੀਰਾਂ ਦਿਖਾ ਰਹੇ ਹਾਂ, ਜਿਹੜੀ ਪੂਰੀ ਮਾਰਕੀਟ ਜਿਹੜੀ ਆ ਬੰਦ ਕੀਤੀ ਗਈ ਹੈ ਤੇ ਮਾਰਕੀਟ ਦੇ ਜਿਹੜੇ ਲੋਕਾਂ ਵੱਲੋਂ ਜਿਹੜਾ ਪੂਰਾ ਸਮਰਥਨ ਜਿਹੜਾ ਕਿਸਾਨ ਅੰਦੋਲਨ ਨੂੰ ਦਿੱਤਾ ਹੈ। ਐਲ ਆਈ ਸੀ ਦਫ਼ਤਰ ਵੀ ਜਿਹੜਾ ਬੰਦ ਦੇਖਣ ਨੂੰ ਮਿਲਿਆ ਹੈ ਅਤੇ jan punjabi news ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਕਿ ਪੂਰਾ Hoshiarpur ਜਿਹੜਾ ਹੈ ਮੁਕੰਮਲ ਤੌਰ ਤੇ ਜਿਹੜਾ ਬੰਦ ਜਿਹੜਾ ਨਜ਼ਰ ਆਇਆ। ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜਾ ਲੋਕਾਂ ਨੇ ਨਾਅਰਾ ਮਾਰਿਆ ਤੇ ਕਿਸਾਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਨਾਲ ਆ ਤੇ ਤੁਸੀਂ ਜਿੱਤ ਕੇ ਦਿੱਲੀ ਦੇ ਵਿੱਚੋਂ ਜ਼ਰੂਰ ਹੋਣਾ ਆ। ਔਰ ਭਾਜਪਾ ਸਰਕਾਰ ਦੇ ਖਿਲਾਫ ਜਿਹੜਾ ਲੋਕਾਂ ਨੇ ਜਿਹੜਾ ਗੁੱਸਾ ਜ਼ਾਹਿਰ ਕੀਤਾ ਹੈ ਤੇ ਇਹਨਾਂ ਦੀਆਂ ਮੰਗਾਂ ਨੂੰ ਤੁਰੰਤ ਮੰਨਣ ਲਈ ਜਿਹੜਾ ਪੰਜਾਬੀਆਂ ਨੇ ਅਪੀਲ ਕੀਤੀ ਆ। ਲਗਾਤਾਰ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। Hoshiarpur ਦੇ ਵੱਖ-ਵੱਖ ਇਲਾਕਿਆਂ ਤੋਂ ਤੁਹਾਨੂੰ ਅਸੀਂ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ jan punjabi news ਦੇ ਮਾਧਿਅਮ ਰਾਹੀਂ। ਐਲ ਆਈ ਸੀ ਦਫ਼ਤਰ ਜਿਹੜਾ ਉਹਦੀ ਬੰਦ ਕੀਤਾ ਗਿਆ ਤੇ ਲੋਕਾਂ ਵੱਲੋਂ ਜਿਹੜਾ ਗੁੱਸਾ ਜਿਹੜਾ ਜ਼ਾਹਿਰ ਜਿਹੜਾ ਕੀਤਾ ਜਾ ਰਿਹਾ। ਲਗਾਤਾਰ ਲਾਈਵ ਤਸਵੀਰਾਂ Hoshiarpur ਤੋਂ ਦੇਖ ਰਹੇ ਹੋ ਤੁਸੀਂ। ਜੁੜੇ ਰਹੋ ਪੇਜ ਦੇ ਨਾਲ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, channel ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਆ ਕਰੋ। ਇਹ ਮਾਲਪੁਰ ਹਲਕਾ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਲੋਕਾਂ ਨੇ ਜਿਹੜਾ ਆਪਣਾ ਪੂਰੀ ਮਾਰਕੀਟ ਜਿਹੜੀ ਆ ਬੰਦ ਕੀਤੀ ਗਈ ਆ। ਮਾਲਪੁਰ ਅੱਡਾ ਜਿਹੜਾ Hoshiarpur ਦੇ ਵਿੱਚ ਸ- ਮੌਜੂਦ ਹੈ ਤੇ ਉੱਥੇ ਜਿਹੜੀਆਂ ਦੁਕਾਨਾਂ ਜਿਹੜੀਆਂ ਬਿਲਕੁਲ ਬੰਦ ਰੱਖੀਆਂ ਗਈਆਂ। Hoshiarpur ਤੋਂ ਲਗਾਤਾਰ ਲਾਈਵ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ jan punjabi news ਦੇ ਮਾਧਿਅਮ ਰਾਹੀਂ। ਔਰ ਖਾਸ ਕਰਕੇ ਜੀ ਐਂਬੂਲੈਂਸ ਸੁਵਿਧਾ ਜਿਹੜੀ ਆ ਉਹਦੀ ਚਾਲੂ ਰਹੀਆਂ ਔਰ ਮੈਡੀਕਲ ਸਟੋਰ ਜਿਹੜੇ ਕਾਫੀ ਵਿੱਚ ਉਹਨਾਂ ਨੇ ਅ, ਬੰਦ ਰੱਖੇ ਗਏ ਆ ਤੇ ਪਰ ਕਿਸਾਨਾਂ ਨੇ ਜਿਹੜਾ ਮੈਡੀਕਲ ਜਿਹੜੀ ਆ ਸੁਵਿਧਾ ਜਿਹੜੀ ਆ ਚਾਲੂ ਰੱਖਣ ਲਈ ਕਿਹਾ ਸੀਗਾ, ਪਰ
ਨਹੀਂ, ਅਜੇ ਕੋਈ ਇਨਫੋਰਮੇਸ਼ਨ ਨਹੀਂ ਆਹੀ, ਇੰਨਾ ਸੱਦਾ ਸੀ, ਅਸੀਂ ਇਹਨੂੰ ਇੰਪਲੀਮੈਂਟ ਕਰ ਲਿਆ ਲੱਗ। ਹਾਂਜੀ, ਧੰਨਵਾਦ।
ਇਸ ਤੋਂ ਬਾਅਦ ਵੀ ਅੱਗੇ ਕੋਈ ਧਰਨਾ?
ਹਾਂ, ਚੱਲਣਗੇ ਜੀ, ਚੱਲਣਗੇ ਤਾਂ ਹੋਰ ਅਗਲਾ ਵੀ ਐਕਸ਼ਨ ਆ ਸਕਦਾ, ਕੁਝ ਵੀ ਹੋਰ ਹੋ ਸਕਦਾ, ਉਹ ਸਾਰੇ ਕਰਾਂਗੇ। ਸੋ ਸਾਰਿਆਂ ਨੂੰ ਤੁਹਾਡਾ, ਸਾਰੇ ਜਿਹੜੇ ਮੀਡੀਆ ਕਰਮਚਾਰੀ ਤੁਸੀਂ, ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਅੱਜ ਦਾ ਬਹੁਤ ਵੱਡਾ ਸਫਲਤਾ ਜਿਹੜੀ ਹੈਗੀ ਹੈ ਬੰਦ ਨੂੰ ਪ੍ਰਾਪਤ ਹੋਈ ਹੈਗੀ ਆ। ਲੋਕਾਂ ਨੂੰ ਕੀ ਕਹਿਣਾ ਚਾਹੋਗੇ ਅੱਜ ਦੇ ਬੰਦ ਨੂੰ ਦੇਖਦੇ ਹੋਏ?
ਅਸੀਂ ਤਾਂ ਇਹੀ ਕਹਾਂਗੇ ਜੀ ਵੀ ਇਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਜਿਹੜੇ ਸਾਰੇ ਵਪਾਰ ਮੰਡਲ ਵਾਲੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਅਸੀਂ ਆਸ ਕਰਾਂਗੇ ਵੀ ਆਉਣ ਵਾਲੇ ਪ੍ਰੋਗਰਾਮਾਂ ਦਾ ਵੀ ਤੁਸੀਂ ਇਸੇ ਤਰ੍ਹਾਂ ਸਹਿਯੋਗ ਕਰੋਗੇ।
ਤੁਹਾਡਾ ਮੀਡੀਆ ਦਾ ਵੀ ਬਹੁਤ
ਹਾਂ, ਤੁਹਾਡਾ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ।
ਲੋਕਾਂ ਨੂੰ ਦਿਖਾਇਆ ਇਹ ਸਾਰਾ ਕੁਝ, ਜੋ ਕੁਝ ਵੀ ਤੁਸੀਂ ਲੋਕਾਂ
ਜਿਹੜਾ ਨੋ- ਰੋਂਦਾ ਹੀ ਨਜ਼ਰ ਆਇਆ। ਤੇ ਸਰ, ਕੀ ਕਹਿਣਾ ਚਾਹੋਗੇ ਤੁਸੀਂ ਕਿਸਾਨ ਅੰਦੋਲਨ ਦੇ ਜਿਹੜਾ ਅੱਜ ਬੱਚੇ ਦੀ ਜਿਹੜੇ ਕਾਫੀ ਜਿਹੜੇ ਬਿਮਾਰ ਨਜ਼ਰ ਆ ਰਹੇ ਆ, ਤੇ ਕੀ ਕਹਿਣਾ ਚਾਹੋਗੇ ਕਿਸਾਨ ਅੰਦੋਲਨ ਨੂੰ?
ਸਰ, ਕਿਸਾਨ ਅੰਦੋਲਨ ਕੁਛ ਨਹੀਂ ਸਰ, ਉਹ ਆਪਣੀ ਜਗ੍ਹਾ ਬਿਲਕੁਲ ਠੀਕ ਆ, ਲੇਕਿਨ ਇਸ ਜਨਤਾ ਨੂੰ, ਉਹ ਸਰਕਾਰ ਨੂੰ ਕੋਈ ਫਰਕ ਨਹੀਂ ਪੈ ਰਿਹਾ ਬਿਲਕੁਲ। ਉਹਨਾਂ ਦੀ ਗੱਲਾਂ ਮੰਨੋ, ਉਹਨਾਂ ਨੂੰ ਦਿੱਲੀ ਆਉਣ ਦਿਓ, ਉਹਨਾਂ ਨੂੰ ਮੰਨੋ ਕੀ ਕਹਿ ਰਹੇ ਆ, ਉਹਨਾਂ ਦੀ ਜਿਹੜੀ ਗੱਲਬਾਤ ਕਰੋ ਉਹਨਾਂ ਨਾਲ। ਗੱਲਬਾਤ ਨਹੀਂ ਕਰਨ ਦੇ ਰਹੇ ਤਾਂ ਕਰਕੇ ਸਰ ਕਿਸਾਨ ਤਾਂ ਆਪਣੀ ਜਗ੍ਹਾ ਬਿਲਕੁਲ ਠੀਕ ਆ, ਲੇਕਿਨ ਇਹ 'ਚ ਆਮ ਆਦਮੀ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਿਹਾ ਬਿਲਕੁਲ।
ਤੇ ਜਿਸ ਤਰ੍ਹਾਂ ਸਰ ਤੁਸੀਂ ਕਿਹਾ ਕਿ ਇੱਕ ਜਿਹੜੀ ਸਰਕਾਰ ਕ- ਕਿਸਾਨਾਂ ਦੀਆਂ ਮੰਗਾਂ ਦੀ ਮੰਨਦੀ ਆ, ਕੁਝ ਮੰਗਾਂ ਜਿਹੜੀਆਂ ਕ- ਅਹ ਸਰਕਾਰ ਨਹੀਂ ਮੰਨਦੀ ਆ, ਉਸ ਨੂੰ ਲੈ ਕੇ ਜਿਹੜਾ
ਨਹੀਂ, ਗੱਲਬਾਤ ਕਰਨ ਉਹਨਾਂ ਨਾਲ ਗੱਲਬਾਤ ਕਰਨ, ਪਹਿਲਾਂ ਉਹਨੂੰ ਆਉਣ ਤਾਂ ਦੇ। ਹੁਣ ਤਾਂ ਦਿੱਲੀ ਬਾਰਡਰ ਤੇ ਰੋਕਿਆ ਹੋਇਆ ਸਾਰਾ, ਪਹਿਲਾਂ ਉਹਨਾਂ ਨਾਲ ਗੱਲ ਤਾਂ ਕਰਨ ਕੀ ਕਹਿੰਦੇ ਉਹਨਾਂ ਦੀ, ਗੱਲਾਂ ਬਾਤਾਂ ਸੁਣਨ ਕੀ ਕਹਿੰਦੇ, ਕੀ ਪਰੇਸ਼ਾਨੀ ਹੈ, ਕੀ ਨਹੀਂ ਪਰੇਸ਼ਾਨੀ ਆ।
ਅੱਜ ਸਵੇਰੇ ਮੈਂ ਵੀ ਆਪਣੇ ਸ਼ਹਿਰ ਤੋਂ ਬਾਹਰ ਸੀਗਾ, ਮੈਨੂੰ ਵੀ ਆਉਣ ਪ੍ਰੋਬਲਮ ਆਈ, ਲੇਕਿਨ ਅਸੀਂ ਉਹਨਾਂ ਨੂੰ support ਕਰਾਂਗੇ ਤਾਂ ਹੀ ਕੁਝ ਹੋਏਗਾ। ਉਹ ਸਾਡੇ ਲਈ ਖਾਤਰ ਖੜੇ ਹੋਏ ਆ ਕਿਸਾਨ।
ਤੇ ਸਰ, ਅੱਜ ਤੁਸੀਂ ਕੀ ਕਰਨ ਆਏ ਸੀਗੇ?
ਇਹ ਸਾਡਾ ਬੇਬੀ ਬਿਮਾਰ ਸੀਗਾ, ਦਵਾਈ ਲੈਣ ਆਏ ਸੀਗੇ ਆਪਾਂ ਨਾ।
ਤਾਂ ਅਸੀਂ ਪੇਰੈਂਟਸ ਨਾਲ ਦੀ ਗੱਲਬਾਤ ਕੀਤੀ ਆ ਕਿ ਜਿਹੜੇ ਬੱਚੇ ਜਿਹੜੇ ਆ ਬਿਮਾਰ ਨਜ਼ਰ ਆਏ ਆ। Hoshiarpur ਦੇ ਵਿੱਚ ਜਿਹੜਾ ਮੋਗਾ ਸੋਗਾ ਜਿਹੜਾ ਅ, ਬੱਚਿਆਂ ਦਾ ਜਿਹੜਾ ਮੰਨਿਆ ਗੰਨਿਆ ਹਸਪਤਾਲ ਹੈ, ਜਿੱਥੇ ਬੱਚਿਆਂ ਦਾ ਜਿਹੜਾ ਇਲਾਜ ਜਿਹੜਾ ਕੀਤਾ ਜਾਂਦਾ ਹੈ, ਔਰ ਡਾਕਟਰ ਦੇ ਨਾਲ ਅਸੀਂ ਗੱਲਬਾਤ ਕਰਾਂਗੇ। ਸਰ, ਜਿਸ ਤਰ੍ਹਾਂ ਅੱਜ ਜਿਹੜਾ ਕਿਸਾਨੀ ਅੰਦੋਲਨ ਕੀਤਾ ਗਿਆ ਆ, ਤੇ ਕੀ ਕਹਿਣਾ ਚਾਹੋਗੇ ਕਿਸਾਨੀ ਅੰਦੋਲਨ ਨੂੰ ਲੈ ਕੇ?
ਕਿਸਾਨੀ ਅੰਦੋਲਨ ਵਾਸਤੇ ਕੀ ਕਹਿਣਾ ਹੈਗਾ, ਦੇਖੋ ਪੰਜਾਬ ਤੇ ਪਹਿਲੇ ਹੀ ਪਿੱਛੇ ਜਾ ਰਿਹਾ ਹੈਗਾ, ਇਸ ਚੀਜ਼ਾਂ ਨਾਲ ਪੰਜਾਬ ਹੋਰ ਪਿੱਛੇ ਚਲਾ ਜਾਏਗਾ। ਲੋਕੀ ਤੰਗ ਹੁੰਦੇ ਨੇ, ਪਰ ਐਨੀ support ਇਹਨਾਂ ਨੇ ਕੀਤੀ ਹੈ ਵੀ ਪੇਸ਼ੈਂਟ ਜਿਹੜੇ ਸੀ ਮਰੀਜ਼, ਉਹਨਾਂ ਨੂੰ ਇੱਥੇ ਆਉਣ ਦਿੱਤਾ, ਉਹਨਾਂ ਨੂੰ ਕੋਈ ਰੋਕਿਆ ਟੋਕਿਆ ਨਹੀਂ ਹੈ ਕਿਸੇ ਨੇ ਵੀ, ਉਹਦੇ ਵਾਸਤੇ ਬਹੁਤ ਅੱਛਾ ਹੋਇਆ ਹੈ।
ਤੇ ਜਿਸ ਤਰ੍ਹਾਂ ਸਰ ਹੁਣ ਅਸੀਂ ਹਸਪਤਾਲ ਦੇ ਵਿੱਚ ਦੇਖਿਆ, ਕਾਫੀ ਜਿਹੜੇ ਛੋਟੇ ਛੋਟੇ ਬੱਚੇ ਆ, ਪੰਜ ਪੰਜ ਛੇ ਛੇ ਮਹੀਨੇ ਦੇ, ਉਹਦੀ ਕਾਫੀ ਜਿਹੜੇ ਰੋਂਦੇ ਨਜ਼ਰ ਆਏ ਆ, ਤੇ ਕੀ ਕਹਿਣਾ ਚਾਹੋਗੇ ਤੁਸੀਂ?
ਉਹ ਬੱਚੇ ਇੱਕ ਤੇ ਠੰਡ ਕਰਕੇ ਹੈਗੇ ਹੈ, ਇੱਕ ਜਿਸ ਵੇਲੇ ਕਲੀਨਿਕ 'ਚ ਆਉਂਦੇ ਹੈ, ਕੋਈ ਦਵਾਈ ਦਿੰਦੇ ਆ ਜਾਂ ਕੁਛ ਚੈੱਕ ਕਰਦੇ ਆ, ਰੋਣਾ ਸ਼ੁਰੂ ਕਰ ਦਿੰਦੇ ਨੇ। ਐਸੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ, ਬੱਚੇ ਰੋਂਦੇ ਹੀ ਹੁੰਦੇ ਆ।
ਤੇ ਤੇ ਸਰ, ਕਿੰਨੇ ਕੁ ਇਸ ਵਕਤ ਜਿਹੜੇ ਬੱਚੇ ਤੁਹਾਡੇ ਕੋਲ ਮਰੀਜ਼ ਆਏ ਆ?
ਮੇਰੇ ਕੋਲ ਅੱਜ ਵੀਹ ਬਾਈ ਦੇ ਕਰੀਬ ਆਏ ਹੋਣੇ ਆ।
ਨਾ ਜਿਸ ਤਰ੍ਹਾਂ ਅੱਜ ਪੰਜਾਬ ਬੰਦ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਸਰ, ਵਧੀਆ ਗੱਲ ਹੈ punjab ਬੰਦ ਕਿਸਾਨਾਂ ਲਈ ਤਾਂ ਵਧੀਆ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਇਹ punjab ਸ- punjab ਸਰਕਾਰ ਨੂੰ ਔਰ ਕੇਂਦਰ ਸਰਕਾਰ ਨੂੰ?
ਨਹੀਂ ਸਰ, ਮੈਂ ਤਾਂ ਕੁਛ ਨਹੀਂ ਕਹਿਣਾ ਚਾਹੁੰਦੀ।
ਤੇ ਜਿਸ ਤਰ੍ਹਾਂ ਅੱਜ ਪੂਰੀ ਮਾਰਕੀਟ ਦੀ ਬੰਦ ਆ, ਤੁਸੀਂ ਕਾਫੀ ਚਿਰ ਤੋਂ ਘੁੰਮ ਰਹੇ ਆ, ਤੇ ਕੀ
ਨਹੀਂ, ਮੈਂ ਤਾਂ ਮਾੜਾ ਜਿਹਾ ਉੱਧਰ ਗਈ ਸੀਗੀ।
ਤੇ ਫਿਰ ਵੀ ਤੁਹਾਨੂੰ ਕੋਈ ਸਮਾਨ ਸਮੂਨ ਵਗੈਰਾ ਤੁਸੀਂ ਲੈਣਾ ਹੋਵੇ ਜਾਂ ਵੈਸੇ ਹੀ ਘਰੋਂ ਨਿਕਲੇ ਆ?
ਉੱਧਰ ਨਿਕਲੇ ਸੀ ਪਰ ਦੇਖਣ ਕੀ ਬਣਦਾ, ਸਾਰਾ ਕੁਛ ਬਣਦਾ।
ਸੋ ਅਸੀਂ ਗੱਲਬਾਤ ਕੀਤੀ ਹੈ ਕਿ ਲੇਡੀਜ਼ ਨਾਲ ਕਿ ਉਹਦੀ ਜਿਹੜੇ ਘੁੰਮਣ ਫਿਰਨ ਨਿਕਲੇ ਆ, ਪੂਰਾ Hoshiarpur ਦੀਆਂ ਜਿਹੜੀਆਂ ਬੰਦ ਦੀਆਂ ਜਿਹੜੀਆਂ ਲਾਈਵ ਤਸਵੀਰਾਂ ਵੀ ਦੇਖ ਰਿਹਾ, ਨਾਲ ਨਾਲ ਲੋਕ ਵੀ ਦੇਖ ਰਿਹਾ ਕਿ ਪੂਰਾ Hoshiarpur ਜਿਹੜਾ ਆ ਕਿਸਾਨੀ ਅੰਦੋਲਨ ਨੂੰ ਜਿਹੜਾ ਬੰਦ ਕੀਤਾ ਗਿਆ। ਕਿਸ- ਔਰ ਲੇਡੀਜ਼ ਵੱਲੋਂ ਵੀ ਕਿਹਾ ਗਿਆ ਕਿ ਜਿਹੜਾ ਪੂਰਾ Hoshiarpur ਜਿਹੜਾ ਬੰਦ ਆ, ਬਹੁਤ ਵਧੀਆ ਬੰਦ ਕੀਤਾ ਗਿਆ ਹੈ, ਪੂਰਾ ਪੂਰਾ ਸਮਰਥਨ ਜਿਹੜਾ ਕਿਸਾਨ ਅੰਦੋਲਨ ਨੂੰ ਦਿੱਤਾ ਗਿਆ। ਤੇ, ਅ, ਅੱਜ ਜਿਸ ਤਰ੍ਹਾਂ punjab ਦੀ ਬੰਦ ਕੀਤਾ ਗਿਆ, ਪੂਰਾ Hoshiarpur ਦੀ ਬੰਦ ਕੀਤਾ ਗਿਆ ਆ, ਇਹ ਕੀ ਕਹਿਣਾ ਚਾਹੋਗੇ ਕਿ ਆਪਣੇ punjab ਸਰਕਾਰ ਅਤੇ ਕੇਂਦਰ ਸਰਕਾਰ ਨੂੰ?
ਹਾਂਜੀ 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 ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਮੈਂ ਕੇਂਦਰ ਸਰਕਾਰ ਨੂੰ ਇਹ ਕਹਿੰਦਾ ਵੀ punjab ਆਪਣੇ ਕਿਸਾਨਾਂ ਵੀਰਾਂ ਦੀਆਂ ਮੰਗਾਂ ਕਿਹੜੀਆਂ ਉਹ ਮੰਨੀਆਂ ਜਾਣ, ਇਹਨਾਂ ਦੇ ਮਸਲੇ ਹੱਲ ਕੀਤੇ ਜਾਣ। ਹੱਲੇ ਸਿੰਘ ਜੇ ਬਾਰਡਰਾਂ ਤੇ ਆ ਗਏ ਤੇ ਸਾਨੂੰ ਭਾਰੀ ਪੈ ਜੂਗੀ।
ਤੇ ਜਿਸ ਤਰ੍ਹਾਂ ਹੁਣ ਅ, ਕਿਸਾਨਾਂ ਆਗੂਆਂ ਨੇ ਲਗਾਤਾਰ ਜਿਹੜਾ ਧਰਨਾ ਪ੍ਰਦਰਸ਼ਨ ਵੀ ਕੀਤਾ ਗਿਆ ਆ ਔਰ ਕਿਸਾਨ ਜਿਹੜੇ ਆ ਲਗਾਤਾਰ ਜਿਹੜੇ ਆ ਮਨ ਵਰਤ ਤੇ ਵੀ ਬੈਠੇ ਹੋਏ ਆ, ਕਾਫੀ ਜਿਹੜੇ ਸਾਲਾਂ ਤੋਂ ਕਿਸਾਨ ਬੈਠੇ ਹੋਏ ਆ, ਉਹਨਾਂ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ। ਸਰ, ਕਿਹੜੀਆਂ ਕਿਹੜੀਆਂ ਮੰਗਾਂ ਜਿਹੜੀਆਂ ਕਿਸਾਨਾਂ ਦੀਆਂ ਜਿਹੜੀਆਂ ਬੈਠੇ ਹੋਏ ਆ?
ਹਾਂਜੀ ਹਾਂਜੀ ਜੋ ਉਹਨਾਂ ਦੀਆਂ ਮੰਗਾਂ ਆ ਉਹ ਕੇਂਦਰ ਸਰਕਾਰ ਨੂੰ ਪਤਾ ਆ, ਉਹਨਾਂ ਦੀਆਂ ਮੰਗੀਆਂ ਜਾਣ, ਉਹਨਾਂ ਨਾਲ ਮੀਟਿੰਗ ਕੀਤੀ ਜਾਵੇ ਤੇ ਮੰਨੀ ਜਾਣ, ਨਹੀਂ ਤਾਂ ਸਿੰਘਾਂ ਨੂੰ ਬਾਰਡਰਾਂ ਤੇ ਆਉਣਾ ਪੈਣਾ ਆ।
ਤੇ ਸਰ, ਜਿਹੜਾ ਅੱਜ Hoshiarpur ਜਿਹੜਾ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ Hoshiarpur ਵਾਸੀਆਂ ਨੂੰ?
ਹਾਂਜੀ ਹਾਂਜੀ ਅਸੀਂ ਇਹਦਾ ਐਨ ਕਰਦੇ ਹਾਂ, ਸਮਰਥਨ ਕਰਦੇ ਹਾਂ ਕਿਸਾਨਾਂ ਦਾ ਤੇ ਨਾਲ ਆ ਕਿਸਾਨਾਂ ਦੇ। ਹੱਲੇ ਦਾ ਅਸੀਂ ਹੱਲੇ ਮੋਹਰੇ ਕਿਸਾਨ ਆ, ਹੱਲੇ ਸਿੰਘ ਪਿੱਛੇ ਆ, ਜੇ ਸਿੰਘ ਮੋਹਰੇ ਆ ਗਏ ਤਾਂ ਸਰਕਾਰ ਨੂੰ ਭਾਰੀ ਪੈ ਜਾਣੀ।
ਤੋ ਸਰਕਾਰ ਨੂੰ ਭਾਰੀ ਪੈਣ ਵਾਸਤੇ ਸਿੰਘ ਸਾਹਿਬ ਨੇ ਕਿਹਾ ਕਿ ਨਿਹੰਗਾਂ ਨੇ ਕਿਹਾ ਕਿ ਜੇਕਰ ਨਿਹੰਗ ਆ ਗਏ ਤਾਂ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਨੂੰ ਜਿਹੜਾ ਇਹ ਭਾਰੀ ਪੈ ਜਾਣੀ ਆ ਲਗਾਤਾਰ।
ਭਾਰੀ ਪੈ ਜਾਣੀ ਆ।
ਤੇ ਮੈਡਮ, ਜਿਸ ਤਰ੍ਹਾਂ ਅੱਜ ਪੂਰਾ ਪੰਜਾਬ ਦੀ ਬੰਦ ਕੀਤਾ ਗਿਆ, Hoshiarpur ਦੀ ਬੰਦ ਕੀਤਾ ਗਿਆ, ਕੀ ਕਹਿਣਾ ਚਾਹੋਗੇ ਤੁਸੀਂ ਕਿਸਾਨ ਅੰਦੋਲਨ ਨੂੰ?
ਅਸੀਂ ਕਿਸਾਨ ਅੰਦੋਲਨ ਦੇ ਬਰਾ- ਨਾਲ ਖੜੇ ਹਾਂ, ਪਰ ਜਿੱਦਾਂ ਗਰੀਬ ਬੰਦੇ ਨੂੰ ਦਿੱਕਤ ਆ ਰਹੀ, ਜਿਨ੍ਹਾਂ ਨੇ ਉਸੇ ਛੰਨ ਥੱਲੇ ਰਹਿਣਾ, ਉਹ ਉੱਥੋਂ ਉਹੀ ਕਮਾਉਣਾ, ਉਹੀ ਖਾਣਾ, ਉਹਨਾਂ ਲਈ ਤੇ ਬਹੁਤ ਮੁਸੀਬਤ ਆ ਇਸ ਵੇਲੇ।
ਤੇ ਜਿਸ ਤਰ੍ਹਾਂ ਮੈਡਮ ਤੁਸੀਂ ਹੁਣ ਕਾਫੀ ਫਰੂਟ ਜਿਹੜੇ ਮਹਿੰਗੇ ਮਹਿੰਗੇ ਦੀ ਹੈਗੇ ਆ, ਤੇ ਕੀ ਉਹ ਅੱਜ ਖਰਾਬ ਹੋ ਜਾਣਗੇ ਜਾਂ ਕਿਸ ਤਰ੍ਹਾਂ?
ਹਾਂਜੀ, ਉਹ ਖਰਾਬ ਹੋ ਜਾਂਦਾ ਜੀ ਸਮਾਨ। ਡੇਲੀ ਦੇ ਡੇਲੀ ਵਿਕਦਾ ਤੇ ਡੇਲੀ ਇਹ ਹੁੰਦਾ ਹੈ, ਫਰੈਸ਼ ਲਿਆਉਣਾ ਪੈਂਦਾ ਤਾਂ ਫਰੈਸ਼ ਵੇਚਣਾ ਪੈਂਦਾ, ਫਿਰ ਉਹ ਖਰਾਬ ਹੋ ਜਾਂਦੀਆਂ ਚੀਜ਼ਾਂ।
ਤੇ ਤੇ ਮੈਡਮ ਕੀ ਕਹਿਣਾ ਚਾਹੋਗੇ ਤੁਸੀਂ ਕੇਂਦਰ ਸਰਕਾਰ ਨੂੰ?
ਕੇਂਦਰ ਸਰਕਾਰ ਸਾਡੀ ਮਦਦ ਕਰੇ, ਮਦਦ ਕਰਦੀ ਨਹੀਂ। ਸਿਰਫ ਆਮ ਪਾਰਟੀਆਂ ਜਿਹੜੀਆਂ ਹੈਗੀਆਂ ਆਪ ਆਪ ਹੀ ਆਪਸ 'ਚ ਖਾ ਰਹੀਆਂ ਆ, ਗਰੀਬ ਬੰਦੇ ਦੀ ਕੋਈ ਮਦਦ ਨਹੀਂ ਕਰਦੀ ਪਈ ਇਸ ਵੇਲੇ।
ਤੇ ਜਿਸ ਤਰ੍ਹਾਂ ਮੈਡਮ ਹੁਣ Hoshiarpur ਦੇ ਵਿੱਚ ਅ, ਅਰੋੜਾ ਜੀ ਆ, ਉਹਨਾਂ ਨੇ ਈ ਰਿਕਸ਼ੇ ਦੀ ਵਗੈਰਾ ਵੰਡੇ ਸੀਗੇ, ਕੀ ਤੁਹਾਨੂੰ ਉਹ ਸਹੂਲਤ ਈ ਰਿਕਸ਼ੇ ਦੀ ਮਿਲੀ ਕਿ ਨਹੀਂ ਮਿਲੀ?
ਨਹੀਂ ਦਿੱਤੀ ਸੀ ਅਸੀਂ, ਮੈਂ ਖੁਦ ਵੀ ਗਈ ਸੀ, ਉਹਨਾਂ ਨੇ ਮੈਨੂੰ ਕੁਝ ਨਹੀਂ ਦਿੱਤਾ ਜੀ।
ਤੇ ਕੀ ਕਹਿਣਾ ਚਾਹੋਗੇ ਤੁਸੀਂ ਅ, ਅਰੋੜੇ ਨੂੰ ਔਰ ਜੈਂਪਾ ਜੀ ਨੂੰ?
ਜਿੰਪੇ ਸਰ ਕੋਲ ਵੀ ਮੈਂ ਗਈ ਸੀ, ਮੈਂ ਕਿਹਾ ਮੇਰੀ ਮਦਦ ਕਰੋ, ਮੇਰਾ ਇੱਦਾਂ ਇੱਦਾਂ ਕਰਕੇ ਕੇਸ ਚੱਲਦਾ ਆ ਕਿ ਮੈਂ ਜਿੱਤ ਗਈ ਹਾਂ, ਮੈਨੂੰ ਪੈਸੇ ਦਵਾ ਦਿਓ। ਨਹੀਂ ਦਿੱ- ਦਵਾਏ, ਕਹਿੰਦੇ ਕਰ ਦਾਂਗੇ, ਕੁਛ ਵੀ ਨਹੀਂ ਸਹੂਲਤ ਮਿਲਦੀ ਪਈ। ਅਸੀਂ ਉਹ- ਉਹ ਮੇਅਰ ਕੋਲ ਵੀ ਜਾ ਕੇ ਦੇਖ ਲਿਆ, ਸਾਰੇ ਪਾਸੇ ਘੁੰਮ ਫਿਰ ਕੇ ਦੇਖ ਲਿਆ, ਕੋਈ ਕਿਸੇ ਦੀ ਮਦਦ ਨਹੀਂ ਕਰਦਾ। ਇੱਥੋਂ ਹੀ ਗੱਡੀਆਂ ਲੰਘਦੀਆਂ ਪਰ ਕੋਈ ਨਹੀਂ ਕਰਦਾ। ਈਵਨ ਕਿ ਕਮੇ ਸਾਡੀ ਇੱਥੇ ਕਮੇਟੀ ਦੀ ਪਰਚੀ ਲੱਗੀ ਹੋਈ ਆ, ਅਸੀਂ ਕਿਹਾ ਉਹੀ ਬੰਦ ਕਰਾ ਦਿਓ, ਨਹੀਂ ਉਹ ਤੱਕ ਨਹੀਂ ਬੰਦ ਕਰਾਈ।
ਤੇ ਮੈਡਮ ਪਰਚੀ ਕਿੰਨੀ ਲੱਗੀ ਪਈ ਹੈ?
ਹਜ਼ਾਰ ਰੁਪਇਆ ਹਫ- ਮਹੀਨਾ ਜਾਂਦਾ।
ਤੇ ਜਿਸ ਤਰ੍ਹਾਂ ਮੈਡਮ ਹੁਣ ਹਜ਼ਾਰ ਰੁਪਇਆ ਮਹੀਨਾ ਜਾ ਰਿਹਾ, ਤੇ ਕੌਣ ਲੈ ਰਿਹਾ ਕਮੇਟੀ ਚੋਂ?
ਕਮੇਟੀ ਦੇ ਵਰਕਰ ਆਉਂਦੇ, ਉਹੀ ਲੈ ਕੇ ਜਾਂਦੇ ਆ,
ਤਾਂ ਅਸੀਂ ਗੱਲਬਾਤ ਕੀਤੀ।
ਨਹੀਂ ਤੇ ਆਪ ਜਮ੍ਹਾਂ ਕਰਾਉਣ ਜਾਣਾ ਪੈਂਦਾ।
ਤੇ ਜਿਸ ਤਰ੍ਹਾਂ ਮੈਡਮ ਹੁਣ Hoshiarpur ਦੇ ਜਿਹੜੇ ਮੰਤਰੀ ਆ, ਜੈਂਪਾ ਜੀ ਆ, ਜਾਂ ਕੋਈ ਹੋਰ ਮਤਲਬ ਅਧਿਕਾਰੀ ਆ, ਤੇ ਉਹਨਾਂ ਕੋਲੋਂ ਕੀ ਮੰਗ ਚਾਹੁੰਦੇ ਆ ਤੁਸੀਂ?
ਇਨਸਾਫ ਮਿਲਣਾ ਚਾਹੀਦਾ ਜੀ। ਜਿਸ ਵੇਲੇ ਵੋਟਾਂ ਹੁੰਦੀਆਂ ਸੀ, ਰੋੜੇ ਦੇ ਉਹ ਵੀ ਗਏ ਸੀਗੇ ਨਾਲ, ਪੂਰੀ ਦੁਨੀਆ ਦੇ ਨਾਲ ਜਾ ਕੇ ਆਏ ਸੀਗੇ। ਕਹਿੰਦੇ ਸੀ, ਉਹਨਾਂ ਨੇ ਕਿਹਾ ਸੀ ਅਸੀਂ ਇਹ ਵੀ ਕਰਾਂਗੇ, ਉਹ ਵੀ ਕਰਾਂਗੇ, ਲੇਡੀਜ਼ ਨੂੰ ਪੈਸੇ ਵੀ ਮਿਲਣਗੇ। ਕੋਈ ਕੁਝ ਵੀ ਨਹੀਂ ਮਿਲਦਾ ਪਿਆ। ਉਲਟਾ ਸਾਡੇ ਖਾਤਿਆਂ 'ਚ ਕੱਢ ਲੈਂਦੇ ਪੈਸੇ ਜਿਹੜੇ ਹੁੰਦੇ ਆ, ਉਹ ਵੀ ਕਦੀ ਆਹ ਚਾਰਜਸ ਪਾ ਕੇ ਕੱਢ ਲਿਆ, ਕਦੀ ਉਹ ਪਾ ਕੇ ਕੱਢ ਲਿਆ। ਈਵਨ ਕਿ ਮੇਰੇ ਬੱਚੇ ਦੀ ਟੈਂਥ ਪਾਸ ਕੀਤੀ ਨਾ ਜਿਸ ਸਕੂਲ ਦੇ ਵਿੱਚੋਂ, ਉਸ ਸਕੂਲ 'ਚ ਮੇਰਾ ਮੈਂ ਨਾਮ ਨਹੀਂ ਕਟਾਇਆ ਹੈਗਾ ਬੇਟੇ ਦਾ। ਮੇਰਾ ਬੇਟੇ ਦਾ ਉੱਥੇ ਨਾਮ ਚੱਲਦਾ ਪਿਆ। ਪ੍ਰਿੰਸੀਪਲ ਕੀ ਕਹਿ ਰਿਹਾ ਲਾਸਟ ਫਾਈਨਲ ਪੇਪਰਾਂ ਦੇ ਵਿੱਚ ਕਿ ਮੈਂ ਬੇਟੇ ਦਾ ਨਾਮ ਨਹੀਂ ਇੱਥੇ ਪਲੱਸ ਵਨ ਨਹੀਂ ਕਰਾਣੀ, ਉਹਦਾ ਬੱਚੇ ਦਾ ਕੈਰੀਅਰ ਖਰਾਬ ਹੋ ਜਾਣਾ। ਰੀਜ਼ਨ ਕੀ? ਬੱਚੇ ਨੇ ਕੋਈ ਗਾਲੀ ਗਲੋਚ ਕੀਤੀ ਹੈ ਜਾਂ ਕੁਛ ਕੀਤੀ, ਜਾਂ ਮੈਂ ਫੀਸ ਨਹੀਂ ਦੇ ਪੇ ਕਰ ਰਹੀ। ਮੇਰਾ ਬੇਟੇ ਨੂੰ ਪਲੱਸ ਟੂ ਪੜ੍ਹਦੇ ਵਿੱਚ ਸਰਕਾਰੀ ਨੌਕਰੀ ਮਿਲ ਗਈ ਸੀ, ਪਲੱਸ ਟੈਂਥ ਦਾ ਸਰਟੀਫਿਕੇਟ ਨਹੀਂ ਦਿੱਤਾ ਸੀ ਪ੍ਰਿੰਸੀਪਲ ਨੇ। ਇਹ ਹਿਸਾਬ ਨਾਲ ਦੋ ਸਾਲ ਤੱਕ ਉਸ ਬੰਦੇ ਨੇ ਫੀਸਾਂ ਲੈ ਲਈਆਂ ਸੀ, ਸਰਟੀਫਿਕੇਟ ਨਹੀਂ ਦਿੱਤਾ। ਮੈਂ ਦਿੱਲੀ ਇੰਟਰਵਿਊ ਵੀ ਕਰਾ ਕੇ ਆਈ, ਮੇਰਾ ਬੇਟਾ ਸਿਲੈਕਟ ਹੋ ਗਿਆ, ਸਭ ਕੁਝ ਹੋਇਆ, ਸਿਰਫ ਇੱਕ ਸਰਟੀਫਿਕੇਟ ਦੇ ਪਿੱਛੇ ਅਸੀਂ ਰਹਿ ਗਏ ਸੀ। ਕੋਈ ਮਦਦ ਕਿਸੇ ਦੀ ਕੋਈ ਕਰਦਾ ਹੀ ਨਹੀਂ। ਹੁਣ ਪ੍ਰਿੰਸੀਪਲ ਨੇ ਸਾਨੂੰ, ਵਿਜੇ ਨਗਰ ਦਾ ਪ੍ਰਿੰਸੀਪਲ ਆ, ਸਾਨੂੰ ਉਹਨੇ ਤੰਗ ਕੀਤਾ ਪਿਆ ਆ।
ਤੇ
ਮੇਰੇ ਬੇਟੇ ਦਾ ਕੈਰੀਅਰ ਖਰਾਬ ਹੋ ਰਿਹਾ, ਪਲੱਸ ਵਨ ਚ ਪੜਦਾ ਮੇਰਾ ਬੇਟਾ।
ਤੇ ਮੈਡਮ ਜਿਸ ਤਰ੍ਹਾਂ ਤੁਹਾਡੇ
ਹੁਣ ਉਹ ਕਹਿੰਦਾ ਮੈਂ ਤੁਹਾਡੇ ਬੇਟੇ ਦਾ ਨਾਮ ਕੱਟ ਦਿੱਤਾ ਆ, ਮੈਂ ਦਾਖਲਾ ਨਹੀਂ ਭੇਜਣਾ, ਜਦ ਕਿ ਦਾਖਲਾ ਨਹੀਂ ਪਲੱਸ ਵਨ ਦਾ ਜਾਂਦਾ, ਅਟੈਂਡੈਂਸ ਜਾਂਦੀ ਆ, ਫੀਸ ਹੁੰਦੀ ਆ, ਇਸ ਤੋਂ ਹੈ ਹੀ ਨਹੀਂ ਜਾਂਦਾ ਆਨਲਾਈਨ ਦਾ। ਜੇ ਜਦੋਂ ਨਾਂ ਹੀ ਨਹੀਂ ਕੱਟਿਆ, ਫਿਰ ਕਿੱਦਾਂ ਕਹਿ ਦੇਣਗੇ ਕਿ ਅਸੀਂ ਦਾਖਲਾ ਅੱਗੇ ਭੇਜਿਆ ਹੀ ਨਹੀਂ? ਕੋਈ ਤਾਂ ਰੀਜ਼ਨ ਹੋਣਾ ਚਾਹੀਦਾ। ਹੁਣ ਕਿ- ਕੋਈ ਵੀ ਸਕੂਲ 'ਚ ਅਗਲੇ ਬੱਚਾ ਦਾਖਲਾ ਹੋ ਜਾਊਗਾ? ਨਹੀਂ ਹੋਏਗਾ। ਬੱਚੇ ਦਾ ਕੈਰੀਅਰ ਖਰਾਬ ਹੋ ਰਿਹਾ। ਜਦੋਂ ਪਹਿਲਾਂ ਹੀ ਤੂੰ ਕਹਿ ਦਿੰਦਾ, ਮੈਂ ਜੂਨ 'ਚ ਜਾ ਕੇ ਕਹਿੰਦਾ ਦਾਖਲਾ ਜਾਏਗਾ, ਨਹੀਂ ਗਿਆ, ਮ, ਜਾਊਗਾ ਤਾਂ ਮੈਂ ਭੇਜਾਂਗਾ, ਪਰ ਭੇਜਿਆ ਨਹੀਂ ਉਹਨੇ। ਹੁਣ ਸਾਨੂੰ ਕੁਝ ਨਹੀਂ ਪਤਾ। ਜਦੋਂ ਮੇਰਾ ਬੇਟਾ ਪਲੱਸ ਟੂ 'ਚ ਪੜ੍ਹਦਾ ਸੀ, ਮੈਂ ਸਰਟੀਫਿਕੇਟ ਦੀ ਮੰਗ ਕੀਤੀ, ਮੈਂ ਡੀਏਵੀ ਸਕੂਲ 'ਚ ਗਈ, ਮੇਰੇ ਬੇਟੇ ਦਾ ਉੱਥੇ ਪਲੱਸ ਵਨ 'ਚ ਨਾਮ ਬੋਲਦਾ ਪਿਆ ਸੀ। ਫਿਰ ਮੈਂ ਪ੍ਰਿੰਸੀਪਲ ਨਾਲ ਗੱਲ ਕੀਤੀ, ਪ੍ਰਿੰਸੀਪਲ ਨੇ ਵੀ ਇਹ ਮੈਨੂੰ ਈਵਨ ਕੀ ਕਹਿਤਾ, ਕਹਿੰਦੇ ਨਹੀਂ ਨਹੀਂ, ਤੁਹਾਨੂੰ ਗਲਤ ਆ। ਤੇ ਡੀਏਵੀ ਸਕੂਲ ਦੀ ਮੈਡਮ ਕਹਿੰਦੇ ਸੀਗੇ, ਕੰਪਿਊਟਰ ਮੈਡਮ ਕਹਿੰਦੇ ਮੈਂ ਤੁਹਾਡੇ ਬੇਟੇ ਦਾ ਨਾਮ ਚੱਕ ਕੇ ਹੁਣ ਇੱਥੇ ਆਪਣੇ ਬੇ- ਸਾਡੇ ਸਕੂਲ 'ਚ ਬੋਲਦਾ, ਫਿਰ ਇਦਾਂ ਹੋ ਨਹੀਂ ਸਕਦਾ ਹੈਗਾ। ਤੁਹਾਡਾ ਬੇਟਾ ਪਲੱਸ Vijaynagar sector touch public school.
ਤੇ ਮੈਡਮ ਕੀ ਨਾਮ ਹੈ ਸਕੂਲ ਦਾ, ਨਾਮ ਕੀ ਹੈ ਜਿਹੜਾ? ਤੇ ਮੈਡਮ ਜਿਸ ਤਰ੍ਹਾਂ ਤੁਸੀਂ ਹੁਣ ਫਰੂਟ ਵੇਚ ਰਹੇ ਹੋ, ਤੁਸੀਂ ਇਕੱਲੇ ਵੇਚ ਰਹੇ ਹੋ ਜਾਂ ਤੁਹਾਡਾ ਹਸਬੈਂਡ ਦੇ ਨਾਲ ਹੀ?
ਨਹੀਂ ਜੀ, ਮੇਰੇ ਹਸਬੰਡ ਦੀ ਡੈਥ ਹੋ ਗਈ ਆ। ਮੇਰੇ ਬੱਚੇ ਆ ਜਾਂ ਮੈਂ ਆ। ਮੇਰੇ ਬੱਚੇ ਈ ਰਿਕਸ਼ਾ ਚਲਾਉਂਦੇ ਆ। ਦੋ ਬੇਟੇ, ਇੱਕ ਗਿਆਰ੍ਹਵੀਂ ਚ ਪੜ੍ਹਦਾ ਆ, ਇੱਕ ਬਾਰ੍ਹਵੀਂ ਕਰ ਹਟਿਆ ਆ।
ਸੋ ਅਸੀਂ ਗੱਲਬਾਤ ਕੀਤੀ ਹੈ ਕਿ ਉਹਨਾਂ ਨੇ ਗੁੱਸਾ ਜਿਹੜਾ ਆਪਣਾ ਜ਼ਾਹਿਰ ਕੀਤਾ ਹੈ, ਪੰਜਾਬ ਸਰਕਾਰ ਦੇ ਖਿਲਾਫ ਵੀ ਕੀਤਾ ਔਰ ਕੇਂਦਰ ਸਰਕਾਰ ਦੇ ਖਿਲਾਫ ਵੀ ਕੀਤਾ ਹੈ ਤੇ ਕਿਸਾਨ ਆਗੂ ਨੂੰ ਵੀ ਇਹਨਾਂ ਨੇ ਅਪੀਲ ਕੀਤੀ। ਤਰ੍ਹਾਂ ਸਾਨੂੰ ਮਾਰਕੀਟ ਜਿਹੜੀ ਪੂਰੀ ਬੰਦ ਨਜ਼ਰ ਆ ਰਹੀ ਹੈ ਤੇ ਕੀ ਕਹਿਣਾ ਚਾਹੋਗੇ ਜਿਹੜੇ ਮਾਰਕੀਟ ਜਿਹੜੀ ਬੰਦ ਕੀਤੀ ਗਈ ਹੈ, ਕਿਸਾਨਾਂ ਵੱਲੋਂ ਵੀ ਬੰਦ ਕੀਤੀ ਗਈ ਹੈ ਔਰ ਕਾਫੀ ਜਿਹੜਾ ਨੁਕਸਾਨ ਵੀ ਜਿਹੜਾ ਮਾਰਕੀਟ ਦੇ ਜਿਹੜੇ ਦੁਕਾਨਦਾਰਾਂ ਨੂੰ ਹੋਇਆ ਹੈ?
ਉਹ ਸਮਝਾਉਣ ਦੇ ਵਿੱਚ ਇਹ ਸਾਡੀ ਜਿਹੜੀ ਆ ਉਹ ਭਾਵੇਂ ਕੋਈ ਗਲਤੀ ਹੋ ਸਕਦੀ ਸਾਡੇ ਕੋਲੋਂ, ਲੇਕਿਨ ਹੌਲੀ ਹੌਲੀ ਇਹ ਜਿਹੜੀ ਸਾਰੀ ਗੱਲ ਵਾ ਆਮ ਲੋਕਾਂ ਨੂੰ ਜਿਹੜੀ ਸਮਝ ਦਾ ਹਿੱਸਾ ਬਣਨ ਲੱਗ ਪਈ ਆ।
ਕੋਈ ਨੁਕਸਾਨ ਨਹੀਂ, ਕੋਈ ਅਸੀਂ ਨਹੀਂ ਬੰਦ ਕਰਾ ਰਹੇ।
ਜਿਸ ਪੱਧਰ ਦੇ ਉੱਤੇ ਇਸ ਵਾਰ ਵਪਾਰ ਮੰਡਲ ਵਾਲਿਆਂ ਨੇ ਜਿਹੜੇ ਨਵੇਂ ਖੇਤੀ ਕਾਨੂੰਨ ਨਵੇਂ ਢੰਗ ਦੇ ਨਾਲ ਕੇਂਦਰ ਸਰਕਾਰ ਲਾਗੂ ਕਰਨ ਜਾ ਰਹੀ ਆ, ਉਹਨਾਂ ਨੂੰ ਪਛਾਣਦਿਆਂ ਹੋਇਆਂ ਉਹ ਉਹਦਾ ਵਿਰੋਧ ਲਗਾਤਾਰ ਉਹ ਕਰ ਰਹੇ ਆ ਤੇ ਇਸ ਬੰਦ ਦੇ ਵਿੱਚ ਵੀ ਉਹਨਾਂ ਨੇ ਬਹੁਤ ਵੱਡੀ ਸ਼ਮੂਲੀਅਤ ਕਰਕੇ ਇਹਨੂੰ ਸਫਲ ਬਣਾਇਆ।
ਵਪਾਰ ਮੰਡਲ ਵੀ ਮਹਿਸੂਸ ਕਰ ਰਿਹਾ ਕਿ ਜਿਹੜੀਆਂ W T O, World Trade Organization ਦੇ ਤਹਿਤ ਸਰਕਾਰ ਇਹੋ ਨਾਰਾ ਦੇ ਕੇ ਜਿਹੜਾ ਉਹਨਾਂ ਨੂੰ ਲੈ ਕੇ ਆ ਰਹੀ ਕਾਰਪੋਰੇਟ ਨੂੰ, ਇਹ ਛੋਟੇ ਦੁਕਾਨਦਾਰ ਵੀ ਖਤਮ ਹੋ ਜਾਣਗੇ। ਸੋ ਦੁਕਾਨਦਾਰ ਭਰਾ ਵੀ ਸਮਝ ਰਹੇ ਆ, ਕਿਉਂਕਿ ਕਿਸਾਨੀ ਅੰਦੋਲਨ 'ਚ ਵੀ ਉਹਨਾਂ ਨੇ ਬੜਾ ਵੱਡਾ ਸਮਰਥਨ ਦਿੱਤਾ ਸੀ, ਹੁਣ ਵੀ ਉਹ ਸਮਝ ਰਹੇ ਆ।
ਔਰ ਕੇਂਦਰ ਸਰਕਾਰ ਜਿਹੜੀ ਜ਼ਾਲਮਾਨਾ ਢੰਗ ਨਾਲ ਕੇਵਲ ਕੁਝ ਕਾਰਪੋਰੇਟ ਘਰਾਣਿਆਂ ਨੂੰ ਹੀ ਆਪਣੇ ਜਿਹੜਾ ਉਹ ਲਾਭ ਜਿਹੜਾ ਪਹੁੰਚਾ ਰਹੀ ਆ।
ਅੱਜ ਦੇ ਬੰਦ ਦੇ ਵਿੱਚ ਕਿਸੇ ਨੇ ਕਿਸੇ ਨੂੰ ਜ਼ਬਰਦਸਤੀ ਕੋਈ ਬੰਦ ਨਹੀਂ ਕਰਾ ਰਿਹਾ। ਇਹ ਸਵੇਰ ਤੋਂ ਹੀ ਦੁਕਾਨਾਂ ਜਿਹੜੀਆਂ ਖੁੱਲੀਆਂ ਨਹੀਂ, ਉਹਨਾਂ ਨੇ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਕਿਸਾਨ ਜਥੇਬੰਦੀਆਂ ਵੱਲੋਂ ਜੋ ਪੰਜਾਬ ਬੰਦ ਦਾ ਐਲਾਨ ਕੀਤਾ ਗਿਆ, ਅਸੀਂ ਉਹਦਾ ਸਮਰਥਨ ਕਰਦੇ ਹਾਂ, ਕਿਉਂਕਿ ਉਹਨਾਂ ਨੂੰ ਵੀ ਪਤਾ ਵੀ ਜੇ ਕਿਸਾਨਾਂ ਨਾਲ ਨਾ ਖੜਾਂਗੇ, ਸਾਡੀਆਂ ਵੀ ਦੁਕਾਨਾਂ ਬੰਦ ਹੋ ਜਾਣਗੀਆਂ, ਕਿਉਂਕਿ ਹੌਲੀ ਹੌਲੀ ਕਾਰਪੋਰੇਟ ਜਿਹੜਾ ਆ ਵੱਡੇ ਸਟੋਰ ਖੋਲ੍ਹ ਕੇ ਛੋਟੇ ਦੁਕਾਨਦਾਰਾਂ ਨੂੰ ਖਤਮ ਕਰ ਦਿੰਦਾ।
ਔਰ ਗੁਜਰਾਤ ਮਾਡਲ, ਇਸ ਦੇਸ਼ ਦੇ ਵਿੱਚ ਨਰਿੰਦਰ ਮੋਦੀ ਸਰਕਾਰ ਨੇ ਗੁਜਰਾਤ ਮਾਡਲ ਜਿਹੜਾ ਲਾਗੂ ਕਰਨ ਦਾ ਇੱਕ ਨਤੀਜਾ ਜਿਹੜਾ ਕੀਤਾ ਸੀਗਾ। ਗੁਜਰਾਤ ਦੀ ਜਿਹੜੀ ਹਾਲਾਤ ਵਾ ਅੱਜ ਜਿਹੜੇ ਆ, ਉਹ ਗੁਜਰਾਤੀ ਲੋਕ ਅਮਰੀਕਾ ਦੀ ਜਿਹੜੀਆਂ ਦੋ ਨੰਬਰ ਦੇ ਵਿੱਚ ਕੰਧਾਂ ਟੱਪ ਟੱਪ ਕੇ ਉਹ ਜਾ ਰਹੇ ਆ।
ਤੇ ਜਿਸ ਤਰ੍ਹਾਂ ਸਰ ਅੰਮ੍ਰਿਤ ਸ਼ਾਹ ਵੱਲੋਂ ਜਿਹੜੀ ਬਾਬਾ ਸਾਹਿਬ ਦੇ ਖਿਲਾਫ ਦੀ ਟਿੱਪਣੀ ਕੀਤੀ ਗਈ ਆ ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਇਹੋ ਹੀ ਆਹ ਗੁਜਰਾਤ ਮਾਡਲ ਜਿਹੜਾ ਆ ਨਰਿੰਦਰ ਮੋਦੀ ਨੇ ਦੇਸ਼ ਦੇ ਵਿੱਚ ਲਾਗੂ ਕੀਤਾ।
ਦੇਖੋ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ, ਜਿਨ੍ਹਾਂ ਨੇ ਸੰਵਿਧਾਨ ਲਿਖਿਆ, ਉਹ ਭਾਰਤ ਦੀ ਸ਼ਾਨ ਨੇ।
ਜਿਹੜੇ ਆਪਣੇ ਨੂੰ ਖੁਸ਼ਹਾਲ ਦੱਸਦੇ ਗੁਜਰਾਤੀ ਆ, ਉਹਨਾਂ ਨੂੰ ਵੀ ਭੱਜ ਕੇ ਦੋ ਨੰਬਰ ਦੇ ਵਿੱਚ ਅਮਰੀਕਾ ਦੇ ਵਿੱਚ ਜਾਣਾ ਪੈ ਰਿਹਾ ਆ।
ਜੇ ਉਹ ਬਾਬਾ ਸਾਹਿਬ ਬੱਤੀ ਡਿਗਰੀਆਂ ਪੜ੍ਹ ਨਾ ਪੜ੍ਹੇ ਹੁੰਦੇ ਤਾਂ ਇਹਨਾਂ ਤੋਂ ਸੰਵਿਧਾਨ ਹੀ ਨਹੀਂ ਲਿਖਾਉਣਾ, ਇਹਨਾਂ 'ਚ ਕੋਈ ਕਾਬਲ ਵਿਅਕਤੀ ਨਹੀਂ।
ਇਹ ਹਾਲਾਤ ਵਾ ਸਿਰਫ ਇੱਕ ਗੋਦੀ ਮੀਡੀਆ ਦੀ ਪ੍ਰੋਪਾਗੈਂਡੇ ਦੇ ਨਾਲ ਇਹਨਾਂ ਨੇ ਇਹੋ ਜਿਹੜੇ ਹਾਲਾਤ ਵਾ ਦੇਸ਼ ਦੇ ਵਿੱਚ ਜਿਹੜੇ ਦਿਖਾਉਣ ਦੇ ਯਤਨ ਕੀਤੇ ਆ, ਲੇਕਿਨ ਹੌਲੀ ਹੌਲੀ ਸਾਰੇ ਵਰਗਾਂ ਨੂੰ ਇਹ ਇਹਨਾਂ ਦੀ ਜਿਹੜੀਆਂ ਚਾਲਾਂ ਆ ਉਹ ਸਮਝ ਆ ਰਹੀਆਂ ਆ ਔਰ ਇਹਨਾਂ ਦਾ ਮੂੰਹ ਤੋੜ ਜਿਹੜਾ ਜਵਾਬ ਆ, ਜਿਸ ਤਰੀਕੇ ਨਾਲ ਅੱਜ ਬੰਦ ਨੂੰ ਤੁਸੀਂ ਸਫਲ ਬਣਾਇਆ ਆ, ਉਹ ਲੋਕ ਇਹੋ ਲਗਾਤਾਰ ਦੇਣਗੇ।
ਸੋ ਅਮਿਤ ਸ਼ਾਹ ਨੂੰ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਕਿ ਉਹ ਇੱਕ ਏਡੇ ਮਹਾਨ ਵਿਅਕਤੀ ਦੇ ਖਿਲਾਫ ਇਹ ਗੱਲ ਕਰ ਰਿਹਾ। ਮੈਂ ਉਹਨਾਂ ਦੇ ਉਸ ਬਿਆਨ ਦੀ, ਅਮਿਤ ਸ਼ਾਹ ਦੇ ਘੋਰ ਨਿੰਦਾ ਕਰਦਾ ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਮੋਦੀ ਜੇ ਵਾਕਈ ਸੰਵਿਧਾਨ ਨੂੰ ਪਿਆਰ ਕਰਦਾ, ਬਾਬਾ ਸਾਹਿਬ ਨੂੰ ਪਿਆਰ ਕਰਦਾ, ਤੇ ਅਮਿਤ ਸ਼ਾਹ ਹਾਲੇ ਤੱਕ ਕਿਉਂ ਸੀਟ ਤੇ ਬੈਠਾ?
ਇਹ ਜਿਹੜੀ ਆਵਾਜ਼ ਵਾ, ਇਹ ਆਵਾਜ਼ ਪੰਜਾਬ ਤੋਂ ਜਿਹੜਾ ਸਾਨੂੰ ਗੁਰੂ ਸਾਹਿਬ ਨੇ ਸਾਨੂੰ ਸੰਦੇਸ਼ ਦਿੱਤਾ ਆ,
ਉਹਨੂੰ ਹੋਮ ਮਿਨਿਸਟਰੀ ਤੋਂ ਲਾਹੁਣਾ ਚਾਹੀਦਾ, ਬਰਖਾਸਤ ਕਰਨਾ ਚਾਹੀਦਾ। ਜੇ ਨਾ ਕੀਤਾ ਤੇ ਇਸ ਬੰਦ ਤੋਂ ਬਾਅਦ ਇੱਕ ਬੰਦ ਹੋਰ ਵੀ ਅੰਮ੍ਰਿਤਸਰ ਦੇ ਵਿੱਚ ਕਾਲ ਦੇ ਦਿੱਤੀ ਗਈ ਆ ਬਾਬਾ ਸਾਹਿਬ ਦੇ ਸਤਿਕਾਰ ਦੇ ਲਈ ਕਿ ਜੋਗੀ ਅਮਿਤ ਸ਼ਾਹ ਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ, ਉਹਨੂੰ ਬਰਖਾਸਤ ਕੀਤਾ ਜਾਵੇ। ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ ਅੰਮ੍ਰਿਤਸਰ ਬੰਦ ਦੀ ਕਾਲ ਦਿੱਤੀ ਆ। ਅਸੀਂ ਵੀ ਸਿੱਖ, ਮੁਸਲਮ, ਦਲਿਤ, ਈਸਾਈ ਸਾਂਝਾ ਫਰੰਟ ਬੈਠਾਂਗੇ, ਮੀਟਿੰਗ ਕਰਾਂਗੇ, ਹੋ ਸਕਿਆ ਅਸੀਂ ਪੰਜਾਬ ਬੰਦ ਦੀ ਵੀ ਕਾਲ ਦੇ ਸਕਦੇ ਹਾਂ।
ਤੇ ਜਿਸ ਤਰ੍ਹਾਂ ਸਰ ਹੁਣ ਵੋਟਾਂ ਦੇ ਸਮੇਂ ਹਮੇਸ਼ਾ ਜਿਹੜਾ ਬਾਬਾ ਸਾਹਿਬ ਦੀਆਂ ਤਸਵੀਰਾਂ ਚੱਕ ਕੇ ਜਿਹੜੀਆਂ ਵੱਖ-ਵੱਖ ਪਾਰਟੀਆਂ ਘੁੰਮਦੀਆਂ, ਬੀਜੇਪੀ ਦੀ ਘੁੰਮਦੀ ਨਜ਼ਰ ਆ ਰਹੀ ਹੈ, ਤੇ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਬੜੇ ਦੁੱਖ ਦੀ ਗੱਲ ਆ ਕਿ ਬੀਜੇਪੀ ਦੇ ਵਿੱਚ ਜਿਹੜੇ ਕੋਟੇ ਤੋਂ ਐਮਪੀ ਬਣ ਕੇ ਗਏ ਆ bjp party 'ਚ, ਉਹ ਕੋਈ ਬੀਜੇਪੀ ਨੇ ਐਮਪੀ ਨਹੀਂ ਬਣਾਏ, ਉਹ ਬਾਬਾ ਸਾਹਿਬ ਦੇ ਦਿੱਤੇ ਹੋਏ ਹੱਕ ਕਰਕੇ ਹੀ ਰਿਜ਼ਰਵ ਸੀਟਾਂ ਤੋਂ ਇਲੈਕਸ਼ਨ ਲੜ ਕੇ ਜਿੱਤ ਕੇ ਗਏ ਆ। ਪਰ ਮੈਨੂੰ ਦੁੱਖ ਹੋ ਰਿਹਾ ਕਿ ਉਹ ਇੰਨੇ ਕੁ ਜ਼ਿਆਦਾ ਥੱਲੇ ਬੀਜੇਪੀ ਦੇ ਲੱਗੇ ਹੋਆ ਕਿ ਜਿਸ ਸਮਾਜ ਨੇ ਉਹਨਾਂ ਨੂੰ ਵੋਟਾਂ ਪਾਈਆਂ, ਉਹ ਐਸੀ ਸਮਾਜ ਨੇ ਉਹਨਾਂ ਜਿਤਾਇਆ ਸੀ ਵੋਟਾਂ ਪਾ ਕੇ, ਕਿਉਂਕਿ ਐਸੀ ਕੋਟੇ ਤੋਂ ਖੜੇ ਹੋਏ। ਪਰ ਉਹ ਹੁਣ ਬਾਬਾ ਸਾਹਿਬ ਦੇ ਸਤਿਕਾਰ 'ਚ ਖੜੇ ਨਹੀਂ ਹੋ ਰਹੇ। ਦੁੱਖ ਦੀ ਗੱਲ ਆ। ਮੈਂ ਮੈਂ ਤਾਂ ਉਹਨਾਂ ਨੂੰ ਵੀ ਅਪੀਲ ਕਰਦਾ ਵੀ ਤੁਹਾਡੀ ਜੀ ਜ਼ਮੀਰ ਮਰ ਗਿਆ ਆ ਤੇ ਅੱਜ ਦੇ ਬੰਦ ਤੋਂ ਹੀ ਕੋਈ ਅਕਲ ਲੈ ਲਓ ਤੇ ਉਹਦੇ ਖਿਲਾਫ, ਜੋਗੀ ਦੇ ਖਿਲਾਫ ਧਰਨਾ ਦਿਓ ਔਰ ਮੋਦੀ ਨੂੰ ਅਸਤੀਫੇ ਦਿਓ ਵੀ ਆਹ ਫੜੋ ਆਪਣੇ ਅਸਤੀਫੇ, ਅਸੀਂ bjp party ਛੱਡੀ।
ਇਹ ਸਨ ਸਰਦਾਰ ਗੁਰਨਾਮ ਸਿੰਘ ਜੀ ਸਿੱਕਰੀ ਵਾਲਾ। ਹੁਣ ਮੈਂ ਬੇਨਤੀ ਕਰਦਾ
ਤਾਂ ਮੈਨੂੰ ਲੱਗਦਾ ਫਿਰ ਬਾਬਾ ਸਾਹਿਬ ਦਾ ਸਤਿਕਾਰ ਜਿਹੜਾ ਬਣੇਗਾ, ਨਹੀਂ ਤਾਂ ਅਦਰਵਾਈਜ਼ ਇਹ ਜਿਹੜੇ ਪਾਰਟੀਆਂ ਦੇ ਵਿੱਚ ਬੈਠੇ ਨਾ ਕੋਟੇ ਤੋਂ ਜਿੱਤ ਕੇ ਗਏ ਲੋਕ ਆ, ਮੈਨੂੰ ਲੱਗਦਾ ਇਹ ਜ਼ਿਆਦਾ ਕਸੂਰਵਾਰ ਨੇ ਬਾਬਾ ਸਾਹਿਬ ਦੇ ਅਪਮਾਨ ਦੇ ਲਈ।
ਸਰਦਾਰ ਹਰਪਾਲ ਸਿੰਘ ਜੀ ਸੰਘਾ ਸਾਹਿਬ ਨੂੰ ਕਿ ਉਹ ਆਈਆਂ ਹੋਈਆਂ ਸੰਗਤਾਂ ਦਾ ਧੰਨਵਾਦ ਕਰਨ।
ਬਾਕੀ ਅਸੀਂ ਸੜਕਾਂ ਤੇ ਪਹਿਲਾਂ ਵੀ ਸੀ, ਅੱਗੋਂ ਵੀ ਰਵਾਂਗੇ ਔਰ ਬਾਬਾ ਸਾਹਿਬ ਦੇ ਸਤਿਕਾਰ ਦੇ ਵਿੱਚ ਜੋ ਸਾਡੇ ਤੋਂ ਹੋ ਸਕਿਆ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਸਰਦਾਰ ਹਰਪਾਲ ਸਿੰਘ ਜੀ ਸੰਘਾ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।